ਰੁਪਇਆ ਬਣਦਾ, ਅਸੀਂ ਬਿਆਲੀ ਬਿਆਲੀ ਹਜ਼ਾਰ ਰੁਪਇਆ ਪਹਿਲਾਂ ਲਵਾਂਗੇ, ਫਿਰ ਤੁਹਾਨੂੰ ਅੰਦਰ ਵੜਨ ਦੇਵਾਂਗੇ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ। ਤੁਸੀਂ ਕਿਸੇ ਨੂੰ ਮੋਰਚਾ ਛੱਡਣਾ ਨਹੀਂ, ਕੈਂਪ ਆਪਾਂ ਲਾਉਣਾ ਹੀ ਲਾਉਣਾ। ਆਪਾਂ ਕੈਂਪ ਲਾਉਣਾ, ਹਰ ਹਾਲਤ ਲਾਉਣਾ, ਹਰ ਹਾਲਤ ਕੈਂਪ ਆਪਾਂ ਲਾਉਣਾ, ਤੁਹਾਡਾ ਫਾਇਦਾ ਕਰਨਾ ਹੀ ਕਰਨਾ। ਮੇਰੇ ਸਾਰੇ ਪਿੰਡ ਨਿਵਾਸੀ ਲੱਕੜ ਵਾਲੇ ਦੇ ਮੇਰੇ ਵੀਰ, ਮੇਰੀਆਂ ਭੈਣਾਂ, ਤਕੜੇ ਹੋ ਜਾਓ। ਆਪਾਂ ਇੱਥੇ ਕੈਂਪ ਲਾ ਕੇ ਤੁਹਾਡਾ ਫਾਇਦਾ ਕਰਨਾ ਹੀ ਕਰਨਾ। ਮੋਦੀ ਦਾ ਵਾਅਦਾ ਗਰੀਬਾਂ ਦਾ ਭਲਾ ਕਰਨਾ, ਗਰੀਬਾਂ ਦੇ ਨਾਲ ਖੜਨਾ, ਕਿਸਾਨਾਂ ਦੇ ਨਾਲ ਖੜਨਾ। ਅਸੀਂ ਬਿਲਕੁਲ ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਾਥੀਓ, ਬਿਲਕੁਲ ਕਿਤੇ ਨਹੀਂ ਜਾਣਾ ਸਾਰਿਆਂ ਨੇ, ਤਗੜੇ ਹੋ ਜਾਓ, ਤਗੜੇ ਹੋ ਜਾਓ। ਮੈਂ ਕਿਤੇ ਨਹੀਂ ਭੱਜ ਲਿਆ, ਮੈਂ ਤੁਹਾਡੇ ਵਿੱਚ ਹੀ ਰਹਿਣਾ, ਕਿਸਾਨ ਭਰਾਵਾਂ ਦਾ ਫਾਇਦਾ ਕਰੂੰਗਾ, ਸਾਰਿਆਂ ਦੇ ਨਾਲ ਚੱਲੂੰਗਾ। ਹੁਣ ਗੱਲ ਕਰਦੇ ਨਾ ਅਫਸਰ ਮੇਰੇ ਨਾਲ ਗੱਡੀ 'ਚ ਬਹਿ ਗਏ, ਮੈਂ ਨਾਲ ਗੱਲ ਕਰ ਲੈਣ ਦਿਓ, ਮੈਂ ਕਿਤੇ ਨਹੀਂ ਜਾਣਾ।